ਇੱਕ ਸਕੂਲ ਦੇ ਬੱਚੇ ਨੂੰ ਬੰਦਾ ਦੇ ਬੈਠਾ ਲਿਫਟ ਤੇ 45,000 ਰੁਪਈਆ ਦੇ ਕੇ ਬੰਦੇ ਨੇ ਆਪਦਾ ਖਹਿੜਾ ਛਡਾਇਆ ਤੇ ਨਾਲੇ ਔਰਤਾਂ ਨੇ ਬੰਦੇ ਦੇ ਲੀੜੇ ਪਾੜ ਤੇ, ਤੇ ਬੰਦਾ ਆਪਦੀ ਇੱਜ਼ਤ ਬਚਾਉਣ ਪਿੱਛੇ 45,000 ਰੁਪਈਆ ਦੇ ਕੇ ਰਫੂ ਚੱਕਰ ਹੋ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਘਟਨਾ ਬਈ, ਇਹ ਲੁਧਿਆਣੇ ਦਾ ਇੱਕ ਬੰਦਾ ਹੁੰਦਾ, 45-46 ਸਾਲ ਦੀ ਉਹਦੀ ਉਮਰ ਹੁੰਦੀ ਆ ਤੇ ਅਨਿਲ ਕੁਮਾਰ ਉਸ ਬੰਦੇ ਦਾ ਨਾਮ ਹੁੰਦਾ ਤੇ ਉਹ ਕੱਪੜੇ ਦਾ ਵਪਾਰ ਕਰਦਾ ਹੁੰਦਾ। ਬਾਈ ਨੇ ਕਿਹਾ ਸੀਗਾ ਕਿ ਤੁਸੀਂ ਮੇਰਾ ਨਾਮ ਲੈ ਸਕਦੇ ਹੋ, ਅਸੀਂ ਵੀਡੀਓ 'ਚ ਤਾਂ ਨਾਮ ਲੈ ਰਹੇ ਹਾਂ, ਨਹੀਂ ਤਾਂ ਅਸੀਂ ਬਿਨਾਂ ਪਰਮਿਸ਼ਨ ਤੋਂ ਕਿਸੇ ਦਾ ਨਾਮ ਜਾਂ ਕਿਸੇ ਦਾ ਸ਼ਹਿਰ ਨਹੀਂ ਦੱਸਦੇ। ਜਿਹੜਾ ਇਹ 45 ਸਾਲਾਂ ਦਾ ਅਨਿਲ ਕੁਮਾਰ ਹੁੰਦਾ, ਇਹਦਾ ਕੋਈ ਮਿੱਤਰ ਪਿਆਰਾ ਸ੍ਰੀ ਗੰਗਾਨਗਰ ਵਿੱਚ ਰਹਿੰਦਾ ਹੁੰਦਾ। ਉਹਨਾਂ ਦੇ ਘਰੇ ਕੋਈ ਮਰਗ ਹੋ ਜਾਂਦੀ ਆ। ਮਿੱਤਰ ਬਹੁਤ ਗੂੜ੍ਹਾ ਹੁੰਦਾ, ਇਸੇ ਟਾਈਮ ਇਕੱਠੇ ਪੜ੍ਹੇ ਲਿਖੇ ਹੁੰਦੇ ਆ। ਤਾਂ ਇਹ ਬੰਦਾ ਆਪਦੇ ਮਿੱਤਰ ਦੇ ਘਰ ਸ੍ਰੀ ਗੰਗਾਨਗਰ ਉਸ ਘਰੇ ਅਫਸੋਸ ਕਰਨ ਜਾਂਦਾ ਭੋਗ ਦੇ। ਚਲੋ ਜੀ, ਇੱਕ ਦਿਨ ਜਾਂਦਾ, ਦੂਜੇ ਦਿਨ ਇਸ ਬੰਦੇ ਦੀ ਵਾਪਸੀ ਹੁੰਦੀ ਆ। ਜਦੋਂ ਇਹ ਬੰਦਾ ਸ੍ਰੀ ਗੰਗਾਨਗਰ ਤੋਂ ਲੁਧਿਆਣੇ ਨੂੰ ਵਾਪਸ ਜਾ ਰਿਹਾ ਸੀਗਾ, ਤਾਂ ਜਿਹੜਾ ਮੇਰਾ ਸ਼ਹਿਰ ਆ ਜਲਾਲਾਬਾਦ, ਇਹ ਲੰਘਣ ਤੋਂ ਬਾਅਦ ਅੱਗੇ ਇੱਕ ਗੋਲੂ ਕਾ ਮੋੜ ਆਉਂਦਾ। ਗੋਲੂ ਕੇ ਮੋੜ ਤੇ ਕਹਿੰਦਾ ਹੁਣ ਉਸ ਟਾਈਮ ਤੇ ਬੱਚਿਆਂ ਦੀ ਸਕੂਲ ਚੋਂ ਛੁੱਟੀ ਦਾ ਟਾਈਮ ਹੋ ਚੁੱਕਿਆ ਸੀਗਾ। ਗੋਲੂ ਕੇ ਮੋੜ ਤੋਂ ਥੋੜ੍ਹਾ ਜਿਹਾ ਗਾਂਹ ਜਦੋਂ ਮੈਂ ਕਹਿੰਦਾ ਮੈਂ ਜਾਨਾ ਤਾਂ ਇੱਕ ਸਕੂਲ ਦੀ ਵਰਦੀ ਬੱਚੇ ਨੇ ਪਾਈ ਹੁੰਦੀ ਆ, 12-13 ਸਾਲ ਦੀ ਉਹਦੀ ਉਮਰ ਹੁੰਦੀ ਆ, ਪਿੱਛੇ ਉਹਦੇ ਸਕੂਲ ਦਾ ਬੈਗ ਪਾਇਆ ਹੁੰਦਾ। ਕਹਿੰਦਾ ਉਹ ਮੇਰੀ ਗੱਡੀ ਅੱਗੇ ਹੱਥ ਕਰਦਾ। ਕਹਿੰਦਾ ਮੈਂ ਸੋਚਿਆ ਵੀ ਗਰਮੀ ਬਹੁਤ ਆ, ਵਿਚਾਰਾ ਮੁੜਕੋ ਮੁੜਕ ਹੋਇਆ ਪਿਆ, ਕਿਉਂਕਿ ਬੰਦਾ ਤਰਸ ਕਰ ਲੈਂਦਾ ਜਵਾਕ ਨੂੰ ਦੇਖ ਕੇ। ਕਹਿੰਦਾ ਮੈਂ ਇਕੱਲਾ ਸੀ ਗੱਡੀ ਦੇ ਵਿੱਚ ਬਈ। ਕਹਿੰਦਾ ਬਈ ਮੈਂ ਗੱਡੀ ਰੋਕ ਲਈ ਤੇ ਬੱਚਾ ਉਹ ਮੇਰੇ ਨਾਲ ਬਹਿ ਗਿਆ ਅਗਲੀ ਸੀਟ ਤੇ। ਕਹਿੰਦਾ ਮੈਂ ਉਹਨੂੰ ਕਿਹਾ, "ਪੁੱਤ ਪਾਣੀ ਪੀਣਾ?" ਉਹ ਕਹਿੰਦਾ, "ਪਿਆ ਦਿਓ।" ਕਹਿੰਦਾ ਹੁਣ ਗੱਡੀ 'ਚ ਬੋਤਲ ਪਾਣੀ ਦੀ ਸੀ ਬਈ, ਮੈਂ ਉਹਨੂੰ ਪਾਣੀ ਪਿਆ। ਕਹਿੰਦਾ ਉਸ ਤੋਂ ਬਾਅਦ ਜਿਵੇਂ ਆਪਣੀ ਆਦਤ ਹੁੰਦੀ ਆ ਪੁੱਛਣ ਦੀ ਵੀ ਕਾਕਾ ਤੂੰ ਕਿੱਥੋਂ, ਤਾਂ ਉਹ ਕਹਿੰਦਾ ਵੀ ਮੈਂ ਨਾ 15 ਕੁ ਕਿਲੋਮੀਟਰ ਅੱਗੇ ਜਾਣਾ, ਮੈਨੂੰ ਉੱਥੇ ਲਾਹ ਦਿਓ। ਉਹਨੇ ਕਿਸੇ ਪਿੰਡ ਦਾ ਨਾਮ ਲਿਆ। ਕਹਿੰਦਾ ਹੁਣ ਮੈਂ ਲੁਧਿਆਣੇ ਤੋਂ ਸੀਗਾ, ਮੈਨੂੰ ਕੀ ਪਤਾ ਸੀ ਵੀ ਅੱਗੇ ਕਿਹੜਾ ਪਿੰਡ ਆ, ਕਿਹੜਾ ਨਹੀਂ ਪਿੰਡ। ਕਹਿੰਦਾ ਵੈਸੇ ਉਹਨੂੰ ਮੈਂ ਐਂ ਪੁੱਛਿਆ ਵੀ ਕਾਕਾ ਤੂੰ ਇੱਥੇ ਪੜ੍ਹਦਾ, ਵੀ ਤੂੰ 15 ਕਿਲੋਮੀਟਰ ਦੂਰ ਇਸ ਸਕੂਲ ਦੇ ਵਿੱਚ ਪੜ੍ਹਨ ਆਉਣਾ, ਵੀ ਤੈਨੂੰ ਕੋਈ ਨੇੜੇ ਤੇੜੇ ਸਕੂਲ ਨਹੀਂ ਮਿਲਿਆ? ਤਾਂ ਕਹਿੰਦਾ ਵੀ ਅੱਗੋਂ ਉਹ ਜਵਾਕ ਮੈਨੂੰ ਇਹ ਗੱਲ ਕਹਿੰਦਾ ਵੀ ਮੇਰੀ ਮਾਂ ਨਾਨਕਿਆਂ ਤੇ ਗਈ ਹੋਈ ਆ, ਉਹ ਮੇਰੇ ਨਾਨਕਿਆਂ ਦਾ ਪਿੰਡ ਆ, ਮੇਰਾ ਪਿੰਡ ਤਾਂ ਇੱਥੇ ਨੇੜੇ ਹੀ ਆ, ਅੱਜ ਮੈਂ ਨਾਨਕਿਆਂ ਦੇ ਪਿੰਡ ਜਾਣਾ। ਮੈਂ ਕਿਹਾ ਵੀ ਚਲੋ ਠੀਕ ਆ। ਕਹਿੰਦਾ ਉਨੀ ਚਿਰ ਨੂੰ ਮੈਨੂੰ ਕਿਸੇ ਦਾ ਫੋਨ ਆ ਜਾਂਦਾ ਕੰਮ ਦੇ ਸਿਲਸਿਲੇ ਨੂੰ ਲੈ ਕੇ। ਕਹਿੰਦਾ ਚਲੋ ਜੀ, ਮੈਂ ਉਸ ਫੋਨ ਤੇ ਬਿਜ਼ੀ ਹੋ ਜਾਂਦਾ। ਕਹਿੰਦਾ 15-20 ਮਿੰਟ ਮੇਰੀ ਉਸ ਫੋਨ ਤੇ ਗੱਲਬਾਤ ਚੱਲਦੀ ਆ ਤੇ ਜਦੋਂ ਮੈਂ ਫੋਨ ਕੱਟ ਦਿੰਨਾ, ਫੋਨ ਕੱਟਣ ਤੋਂ ਬਾਅਦ ਕਹਿੰਦਾ ਕੀ ਹੁੰਦਾ ਕਿ ਮੈਂ ਬੱਚੇ ਵੱਲ ਦੇਖਦਾ ਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਬੱਚਾ ਸੁੱਤਾ ਪਿਆ। ਕਹਿੰਦਾ ਮੈਂ ਥੋੜ੍ਹਾ ਜਿਹਾ ਹੋਰ ਗਾਂਹ ਜਾਨਾ ਤਾਂ ਜਿਹੜੀ ਬੱਚੇ ਦੀ ਧੌਣ ਆ ਉਹ ਇਸ ਤਰ੍ਹਾਂ ਡਿੱਗ ਪੈਂਦੀ ਆ ਸੀਟ ਵਾਲੇ ਪਾਸੇ ਵੀ ਜਿਵੇਂ ਬੱਚੇ ਨੂੰ ਕੁਝ ਹੋ ਗਿਆ ਹੁੰਦਾ, ਵੀ ਜਿਵੇਂ ਬੱਚਾ ਬੇਹੋਸ਼ ਹੋ ਗਿਆ ਹੋਵੇ। ਕਹਿੰਦਾ ਚਲੋ ਜੀ, ਜਦੋਂ ਮੈਂ ਬੱਚੇ ਨੂੰ ਇੰਜ ਕਰਕੇ ਹਿਲਾਇਆ ਹੁਲੋਇਆ ਹਨਾ, ਤਾਂ ਕਹਿੰਦਾ ਨਾ ਤਾਂ ਬੱਚਾ ਹਿੱਲੇ, ਨਾ ਬੱਚਾ ਕੁਝ ਬੋਲੇ।
ਤੇ ਬੱਚੇ ਦੇ ਕਹਿੰਦਾ ਸਾਹ ਚੱਲ ਰਹੇ ਸੀ। ਕਹਿੰਦਾ ਮੈਨੂੰ ਐਂ ਲੱਗਿਆ ਵੀ ਸ਼ਾਇਦ ਇਹਨੂੰ ਕੋਈ ਦੌਰਾ ਦੂਰਾ ਪੈਂਦਾ ਹੋਊਗਾ, ਵੀ ਇਹਨੂੰ ਕੋਈ ਦੌਰਾ ਪੈ ਗਿਆ। ਕਹਿੰਦਾ ਚਲੋ ਜੀ, ਮੈਂ ਮਾੜੀ ਜਿਹੀ ਗੱਡੀ ਸਾਈਡ ਤੇ ਲਾ ਕੇ ਕਿੱਕਰ ਦੀ ਛਾਵੇਂ ਹੇਠ ਤੇ ਬੱਚੇ ਨੂੰ ਕਹਿੰਦਾ ਮੈਂ ਹਿਲਾਉਣ ਲੱਗ ਜਾਂਦਾ, ਉਹਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰਨ ਲੱਗ ਜਾਂਦਾ। ਕਹਿੰਦਾ ਦੇਖ ਕੇ ਮੇਰੇ ਕੋਲ ਦੋ ਚਾਰ ਮੋਟਰਸਾਈਕਲਾਂ ਵਾਲੇ ਰੁਕ ਜਾਂਦੇ ਆ। ਕਹਿੰਦਾ ਬਾਈ ਜੀ, ਜਦੋਂ ਮੋਟਰਸਾਈਕਲਾਂ ਰੁਕ ਜਾਂਦੇ ਆ, ਜਦੋਂ ਸਾਨੂੰ ਰੁਕਿਆਂ ਨੂੰ 2-4 ਮਿੰਟ ਹੁੰਦੇ ਆ, ਕਹਿੰਦਾ ਓਨੇ ਚਿਰ ਨੂੰ ਪਿੱਛੋਂ ਇੱਕ ਗੱਡੀ ਇੰਨੀ ਤੇਜ਼ੀ ਸਪੀਡ ਤੇ ਆਉਂਦੀ ਜਿਹੜੀ ਕਿ ਸਾਡੇ ਕੋਲ ਆ ਕੇ ਰੁਕਦੀ ਆ। ਕਹਿੰਦਾ ਉਹਦੇ ਚੋਂ ਦੋ ਬੁੜੀਆਂ ਨਿਕਲਦੀਆਂ ਤੇ ਉਹ ਨਿਕਲਦਿਆਂ ਸਾਰ ਹੀ ਮੇਰੇ ਗਲ ਪੈ ਜਾਂਦੀਆਂ ਨੇ। ਕਹਿੰਦਾ ਤੇ ਕਹਿੰਦਾ ਉੱਚੀ ਉੱਚੀ ਉਹ ਰੌਲਾ ਪਾਉਣ ਲੱਗ ਜਾਂਦੀਆਂ ਨੇ, ਲੈ ਤੂੰ ਸਾਡੇ ਜਵਾਕ ਨੂੰ ਉੱਥੋਂ ਚੱਕ ਕੇ ਲੈ ਆ ਸਕੂਲੋਂ, ਤੂੰ ਸਾਡੇ ਜਵਾਕ ਨੂੰ ਕਿਡਨੈਪ ਕਰਕੇ ਭੱਜ ਚੱਲਿਆ ਸੀ, ਤੂੰ ਸਾਡੇ ਜਵਾਕ ਨੂੰ ਬੇਹੋਸ਼ ਕਰਤਾ, ਤੂੰ ਸਾਡੇ ਤੋਂ ਫਿਰੌਤੀ ਮੰਗਣੀ ਸੀ। ਕਹਿੰਦਾ ਉਹ ਬੁੜੀਆਂ ਮੇਰੀ ਬਾਈ ਕਹਿੰਦਾ ਗੱਲ ਹੀ ਨਹੀਂ ਸੁਣਦੀਆਂ। ਕਹਿੰਦਾ ਬਈ ਉਹਨਾਂ ਨੇ ਮੇਰੇ ਨਾ ਸ਼ਰਟ ਦੇ ਸਾਰੇ ਬਟਨ ਤੋੜ ਤੇ ਖਿੱਚ ਕੇ ਮੇਰੇ ਗਲ ਪੈ ਗਈਆਂ। ਕਹਿੰਦਾ ਵੀ ਉੱਚੀ ਉੱਚੀ ਰੋਡ ਤੇ ਬੋਲਣ ਲੱਗ ਗਈਆਂ। ਜਿਹੜੇ ਚਾਰ ਪੰਜ ਬੰਦੇ ਖੜੇ ਸੀ, ਕਹਿੰਦੇ ਉਹ ਵੀ ਤਮਾਸ਼ਾ ਦੇਖਣ ਲੱਗ ਗਏ। ਤੁਹਾਨੂੰ ਪਤਾ ਵੀ ਤਮਾਸ਼ਾ ਦੇਖਣ ਵਾਲੇ ਜ਼ਿਆਦੇ ਹੁੰਦੇ ਆ। ਕਹਿੰਦਾ ਵੇਂਹਦਿਆਂ ਵੇਂਹਦਿਆਂ ਇੱਕ ਗੱਡੀ ਖੜੀ, ਦੋ ਗੱਡੀ ਖੜੀਆਂ, ਵੇਂਹਦਿਆਂ ਵੇਂਹਦਿਆਂ ਚਾਰ ਪੰਜ ਉੱਥੇ ਗੱਡੀਆਂ ਖੜ ਗਈਆਂ। ਕਹਿੰਦਾ ਹੁਣ ਦੋ ਬੰਦੇ ਆਉਂਦੇ ਆ, ਦੋਵਾਂ ਨੇ ਪੱਗਾਂ ਬੰਨ੍ਹੀਆਂ ਹੁੰਦੀਆਂ, ਦੋਵੇਂ ਸਰਦਾਰ ਬੰਦੇ ਹੁੰਦੇ ਆ। ਕਹਿੰਦਾ ਦੋਵੇਂ ਬੰਦੇ ਮੇਰੇ ਕੋਲੇ ਆ ਕੇ ਤੇ ਉਹਨਾਂ ਬੁੜੀਆਂ ਤੋਂ ਮੇਰਾ ਖਹਿੜਾ ਜਿਹਾ ਛਡਾ ਕੇ ਤੇ ਮੈਨੂੰ ਸਾਈਡ ਤੇ ਲੈ ਜਾਂਦੇ ਆ। ਕਹਿੰਦਾ ਸਾਈਡ ਤੇ ਲਿਜਾ ਕੇ ਉਹ ਮੈਨੂੰ ਕਹਿੰਦੇ ਆ ਵੀ ਗੱਲ ਸੁਣ ਮਿੱਤਰਾ, ਕੰਮ ਤਾਂ ਤੂੰ ਕੀਤਾ ਗਲਤ, ਵੀ ਤੂੰ ਉਹਨਾਂ ਦਾ ਜਵਾਕ ਕਿਡਨੈਪ ਕਰਕੇ ਵੀ ਲੈ ਚੱਲਿਆ ਸੈਂ ਹਨਾ। ਜੇ ਇਹਨਾਂ ਬੁੜੀਆਂ ਨੇ ਪੁਲਿਸ ਬੁਲਾ ਲਈ ਤਾਂ ਤੇਰਾ ਜਲੂਸ ਬਹੁਤ ਨਿਕਲੂਗਾ, ਤੇਰੇ ਪੈਸੇ ਲੱਗਣ ਦੀ ਥਾਂ ਬਣ ਜੂਗੀ। ਕਹਿੰਦਾ ਮੈਂ ਉਹਨਾਂ ਅੱਗੇ ਹੱਥ ਜੋੜੀ ਜਾਵਾਂ, ਭਰਾਵਾ ਮੈਂ ਤਾਂ ਲਿਫਟ ਦਿੱਤੀ ਆ ਜਵਾਕ ਸਮਝ ਕੇ, ਮੈਨੂੰ ਕੀ ਪਤਾ ਵੀ ਏਡਾ ਸਿਆਪਾ ਪੈ ਜਾਣਾ, ਵੀ ਮੈਂ ਤਾਂ ਜਵਾਕ ਨੂੰ ਕੀਤਾ ਹੀ ਕੁਛ ਨਹੀਂ। ਤਾਂ ਕਹਿੰਦਾ ਅੱਗੋਂ ਉਹ ਦੋਵੇਂ ਬੰਦੇ ਮੈਨੂੰ ਇਹ ਗੱਲ ਕਹਿੰਦੇ ਵੀ ਤੇਰੇ ਕੋਲ ਇਸ ਗੱਲ ਦਾ ਕੋਈ ਸਬੂਤ ਹੈਗਾ ਵੀ ਤੂੰ ਇਹਨੂੰ ਕੁਛ ਕੀਤਾ ਨਹੀਂਗਾ? ਕਹਿੰਦਾ ਹੁਣ ਮੈਂ ਸਬੂਤ ਕੀ ਦੇਵਾਂ, ਗੱਡੀ 'ਚ ਕਿਹੜਾ ਕੈਮਰਾ ਲੱਗਾ ਸੀ ਜਿਹੜਾ ਮੈਂ ਚੱਕ ਕੇ ਦਿਖਾ ਦਿੰਦਾ। ਕਹਿੰਦਾ ਮੈਨੂੰ ਅੱਗੋਂ ਬੰਦੇ ਐਂ ਕਹਿਣ ਲੱਗ ਗਏ ਵੀ ਜੇ ਇਹਨਾਂ ਬੁੜੀਆਂ ਨੇ ਪੁਲਿਸ ਬੁਲਾ ਲਈ, ਸਿੱਧਾ ਬੱਚੇ ਨੂੰ ਕਿਡਨੈਪ ਕਰਨ ਦਾ ਤੇਰੇ ਤੇ ਕੇਸ ਪੈ ਜਾਣਾ, 4-5 ਲੱਖ ਤੇਰੇ ਤੇ ਥਾਂ ਬਣ ਜਾਣੀ ਹੈ, ਨਾਲੇ ਤੇਰਾ ਅੱਡ ਜਲੂਸ ਨਿਕਲੂਗਾ। ਕਹਿੰਦਾ ਭਰਾਵਾ ਮੈਂ ਇੰਨਾ ਕੁ ਘਬਰਾ ਗਿਆ, ਇੰਨਾ ਕੁ ਘਬਰਾ ਗਿਆ ਕਿ ਮੈਨੂੰ ਤਰੇਲੀਆਂ ਲਹਿ ਪਈਆਂ ਉੱਥੇ। ਮੈਂ ਸੋਚਿਆ ਵੀ ਸਿਆਪਾ ਕੀ ਪੈ ਗਿਆ, ਵੀ ਜੇ ਪੁਲਿਸ ਆ ਗਈ ਤਾਂ ਹੋਰ ਪੈਸੇ ਲੱਗਣ ਦੀ ਥਾਂ ਬਣ ਜੂਗੀ, ਜੇ ਗੱਲ ਸੋਸ਼ਲ ਮੀਡੀਆ ਤੇ ਚਲੀ ਗਈ ਸਾਰੇ ਰਿਸ਼ਤੇਦਾਰ ਦੇਖਣਗੇ, ਮੇਰਾ ਜਲੂਸ ਨਿਕਲ ਜੂਗਾ, ਕੋਈ ਮੈਨੂੰ ਚੰਗਾ ਕਹੂਗਾ, ਕੋਈ ਮੈਨੂੰ ਮਾੜਾ ਕਹੂਗਾ। ਕਹਿੰਦਾ ਬਾਈ ਮੈਂ ਬਾਹਲਾ ਘਬਰਾ ਗਿਆ। ਕਹਿੰਦਾ ਫਿਰ ਮੈਂ ਉਹਨਾਂ ਨੂੰ ਕਿਹਾ, ਬਾਈ ਬਣ ਕੇ ਮੇਰਾ ਰੌਲਾ ਨਿਬੇੜ ਦਿਓ। ਉਹ ਕਹਿੰਦੇ ਕੋਈ ਗੱਲ ਨਹੀਂ, ਨਿਬੇੜ ਦਿੰਦੇ ਆ, ਤੂੰ ਠੰਡਾ ਹੋ। ਕਹਿੰਦਾ ਮੁੜ ਕੇ ਉਹ ਦੋਵੇਂ ਬੰਦੇ ਉਹ ਦੋਨਾਂ ਔਰਤਾਂ ਨੂੰ ਸਾਈਡ ਤੇ ਲੈ ਜਾਂਦੇ ਆ। ਉੱਥੇ ਜਾ ਕੇ ਕਹਿੰਦਾ ਘੁਸਰ ਮੁਸਰ ਕੀ ਕਰਦੇ ਰਹਿੰਦੇ ਆ, ਕੀ ਨਹੀਂ ਕਰਦੇ ਰਹਿੰਦੇ, ਕਹਿੰਦਾ ਮੈਨੂੰ ਇਸ ਗੱਲ ਦਾ ਜਮਾਂ ਨਹੀਂ ਪਤਾ। ਕਹਿੰਦਾ ਜਿਹੜਾ ਬੱਚਾ ਹੁੰਦਾ, ਕਹਿੰਦਾ ਬੇਹੋਸ਼ ਹੀ ਪਿਆ ਹੁੰਦਾ। ਕਹਿੰਦਾ ਮੈਂ ਬੜਾ ਹੈਰਾਨ ਹੋਣਾ, ਕਹਿੰਦਾ ਮੈਂ ਡਰੀ ਵੀ ਜਾਂਦਾ ਵੀ ਜੇ ਬੱਚੇ ਨੂੰ ਕੁਝ ਹੋ ਗਿਆ, ਮਰ ਕਰ ਗਿਆ, ਵੀ ਰੱਬਾ ਆਹ ਤਾਂ ਗਲ 'ਚ ਸਿਆਪਾ ਪੈ ਗਿਆ, ਵੀ ਰੱਬਾ ਅੱਜ ਬਚਾ ਲਾ। ਕਹਿੰਦਾ 2-3 ਮਿੰਟ ਬਾਅਦ ਬੁੜੀਆਂ ਨਾਲ ਸਲਾਹ ਕਰਨ ਤੋਂ ਬਾਅਦ ਕਹਿੰਦਾ ਉਹ ਬੰਦੇ ਫੇਰ ਵਾਪਸ ਮੇਰੇ ਕੋਲ ਆਉਂਦੇ। ਕਹਿੰਦਾ ਬੁੜੀਆਂ ਐਵੇਂ ਰੋਈ ਜਾਣ, ਖੇਖਣ ਕਰੀ ਜਾਣ। ਕਹਿੰਦਾ ਭਰਾਵਾ ਮੈਨੂੰ ਤਾਂ ਉਦੋਂ ਸਮਝ ਨਾ ਲੱਗੇ, ਉਹ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਖੇਖਣ ਸੀਗੇ ਸਾਰੇ। ਕਹਿੰਦਾ ਫਿਰ ਉਹ ਬੰਦੇ ਮੈਨੂੰ ਫੇਰ ਬਾਹੋਂ ਫੜ ਕੇ ਸਾਈਡ ਤੇ ਲੈ ਕੇ ਜਾਂਦੇ। ਉਹ ਕਹਿੰਦੇ ਗੱਲ ਸੁਣ, ਕਹਿੰਦਾ ਉਹ ਬੀਬੀਆਂ ਮੰਗਦੀਆਂ ਪਈਆਂ ਨੇ ਲੱਖ ਰੁਪਈਆ। ਉਹ ਕਹਿੰਦੇ ਜੇ ਸਾਨੂੰ ਲੱਖ ਰੁਪਈਆ ਦੇ ਦੂਗਾ ਤੇ ਅਸੀਂ ਇੱਥੇ ਇਹਦੇ ਨਾਲ ਰੌਲਾ ਨਿਬੇੜ ਲੈਂਦੀਆਂ, ਨਹੀਂ ਤੇ ਅਸੀਂ ਚੱਲੀਆਂ ਥਾਣੇ, ਕਰਨ ਲੱਗੀਆਂ ਫੋਨ ਤੇ ਮਿੱਤਰਾ ਹੁਣੇ ਆ ਗਈ ਪੁਲਿਸ ਤੇ ਸਿਆਪਾ ਵੱਧ ਜਾਣਾ। ਕਹਿੰਦਾ ਮੈਂ ਉਹਨਾਂ ਅੱਗੇ ਹੱਥ ਜੋੜੇ ਵੀ ਗੱਲ ਸੁਣੋ ਸਰਦਾਰ ਜੀ, ਮੇਰੇ ਅਕਾਊਂਟ 'ਚ ਸਿਰਫ 45,000 ਰੁਪਈਆ ਪਿਆ, ਆਹ ਚੈੱਕ ਕਰ ਲਓ, ਇਸ ਤੋਂ ਵੱਧ ਮੇਰੇ ਕੋਲ ਪੈਸੇ ਨਹੀਂ ਹੈਗੇ। ਠੀਕ ਆ, ਮੇਰਾ ਛੋਟਾ ਮੋਟਾ ਕੱਪੜੇ ਦਾ ਕੰਮ ਆ, ਮੇਰੀ ਤਾਂ ਮਸਾਂ ਰੋਟੀ ਚੱਲਦੀ ਐ। ਤਾਂ ਮਿੰਨਤ ਤਰਲਾ ਕਰਕੇ ਭਰਾਵਾ ਉਹਨਾਂ ਬੁੜੀਆਂ ਅੱਗੇ ਹੱਥ ਹੁੱਥ ਜੋੜ ਕੇ ਕਹਿੰਦਾ ਮੈਂ 45,000 ਰੁਪਈਆ ਉਹਨਾਂ ਨੂੰ ਕਿਹਾ ਵੀ ਗੂਗਲ ਪੇ ਕਰਾ ਲਓ। ਕਹਿੰਦਾ ਵੀ ਮੁੜ ਕੇ ਉਹ ਬੰਦੇ ਆਪਦੇ ਨੰਬਰ ਤੇ ਗੂਗਲ ਪੇ ਨਾ ਕਰਾਉਣ, ਕਹਿੰਦੇ ਵੀ ਸਾਨੂੰ ਤਾਂ ਕੈਸ਼ ਚਾਹੀਦਾ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਭਰਾਵੋ ਮੈਂ ਹੁਣ ਕੈਸ਼ ਕਿੱਥੋਂ ਲੈ ਦਿਆਂ ਹਨਾ। ਕਹਿੰਦਾ ਚਲੋ ਜੀ, ਉੱਥੇ ਮੋਟਰਸਾਈਕਲਾਂ ਵਾਲੇ ਖੜੇ ਸੀ, ਤਿੰਨ ਚਾਰ ਗੱਡੀਆਂ ਵਾਲੇ ਹੋਰ ਖੜੇ ਸੀ, ਉਹਨਾਂ 'ਚ ਇੱਕ ਬੰਦਾ ਕਹਿੰਦਾ ਵੀ ਐਂ ਕਰ, ਤੂੰ ਮੇਰੇ ਨੰਬਰ ਤੇ ਗੂਗਲ ਪੇ ਕਰ ਦੇ, ਤੇ ਮੈਂ ਇਹਨਾਂ ਨੂੰ ਹੁਣੇ ਕੈਸ਼ 2 ਮਿੰਟਾਂ 'ਚ ਲਿਆ ਕੇ ਦੇ ਦਿੰਦਾ, ਵੀ ਇਹ ਮੇਰੇ ਨਾਲ ਚੱਲ ਵੜਨ। ਕਹਿੰਦਾ ਚਲੋ ਜੀ, ਮੈਂ ਉੱਥੋਂ ਕਿਸੇ ਦੇ ਨੰਬਰ ਤੇ ਗੂਗਲ ਪੇ ਕਰਤਾ। ਉਸ ਤੋਂ ਬਾਅਦ ਕਹਿੰਦਾ ਵੀ ਜਿਹੜਾ ਉਹ ਮੁੰਡਾ ਸੀਗਾ, ਜਦੋਂ ਮੈਂ ਪੈਸੇ ਗੂਗਲ ਪੇ ਕਰਤੇ, ਠੀਕ ਆ, ਕਹਿੰਦਾ 1-2 ਮਿੰਟਾਂ ਬਾਅਦ ਮੁੰਡੇ ਨੇ ਅੱਖਾਂ ਜੀਆਂ ਪੱਟ ਲਈਆਂ ਉੱਥੇ। ਕਹਿੰਦਾ ਅੱਖਾਂ ਜੀਆਂ ਪੱਟ ਲਈਆਂ ਤੇ ਹੋਰ ਹੀ ਤਰ੍ਹਾਂ ਅੱਖਾਂ ਪੁੱਠੀਆਂ ਸਿੱਧੀਆਂ ਕਰੀ ਜਾਵੇ, ਸਾਹ ਉਹਦੇ ਚੱਲੀ ਜਾਂਦੇ ਸੀਗੇ। ਕਹਿੰਦਾ ਜਿਹੜੇ ਉਹ ਦੋ ਬੰਦੇ ਸੀ ਜਿਹੜੇ ਮੇਰਾ ਰਾਜੀਨਾਮਾ ਕਰਾਉਂਦੇ ਸੀ, ਉਹ ਕਹਿੰਦੇ ਵੀ ਤੂੰ ਉੱਥੋਂ ਰਫੂ ਚੱਕਰ ਹੋ ਜਾ, ਜੇ ਪੁਲਿਸ ਪਲਸ ਆ ਗਈ ਤੇ ਕੰਮ ਵੱਧ ਜਾਊਗਾ। ਕਹਿੰਦਾ ਭਰਾਵਾ ਮੈਂ ਮਾਰਿਆ ਗੱਡੀ ਨੂੰ ਗੇਅਰ ਤੇ ਉੱਥੋਂ ਗੱਡੀ ਖਿੱਚਤੀ। ਕਹਿੰਦਾ ਜਦੋਂ ਮੈਂ ਗੱਡੀ ਖਿੱਚਤੀ, ਮੈਂ ਥੋੜ੍ਹਾ ਜਿਹਾ ਗਾਂਹ ਆਇਆ 5-6 ਕਿਲੋਮੀਟਰ, ਕਹਿੰਦਾ ਮਾੜਾ ਜਿਹਾ ਮੈਨੂੰ ਸੁੱਖ ਦਾ ਸਾਹ ਆਇਆ ਤੇ ਕਹਿੰਦਾ ਮੇਰੇ ਦਿਮਾਗ 'ਚ ਨਾ ਮੁੜੇ ਗੱਲਾਂ ਘੁੰਮਣ ਲੱਗ ਗਈਆਂ, ਜਿਹੜੀ ਗੱਡੀ ਤੇ ਤਾਂ ਬੁੜੀਆਂ ਆਈਆਂ ਸੀਗੀਆਂ ਵੀ ਉਸ ਗੱਡੀ ਦੇ ਸਾਹਮਣੇ ਨਾ ਤਾਂ ਕੋਈ ਨੰਬਰ ਪਲੇਟ ਸੀ ਨਾ ਕੁਝ ਸੀਗਾ, ਵੀ ਉਹ ਗੱਡੀ ਬਿਨਾਂ ਨੰਬਰ ਪਲੇਟ ਤੋਂ ਸੀਗੀ। ਕਹਿੰਦਾ ਮੇਰੇ ਦਿਲ 'ਚ ਤੋਂ ਸ਼ੱਕ ਹੋਣ ਲੱਗ ਗਿਆ ਵੀ ਜੇ ਉਹ ਬੁੜੀਆਂ ਸਹੀ ਹੁੰਦੀਆਂ ਬਿਲਕੁਲ ਤਾਂ ਉਹਨਾਂ ਦੀ ਗੱਡੀ ਅੱਗੇ ਨੰਬਰ ਪਲੇਟ ਹੋਣੀ ਸੀ, ਕਿਉਂਕਿ ਬੰਦੇ ਦੇ ਸਾਹਮਣੇ ਨਿਗਾਹ ਤਾਂ ਪੈ ਹੀ ਜਾਂਦੀ ਆ ਵੀ ਜਦੋਂ ਕੋਈ ਗੱਡੀ ਆਉਂਦੀ ਆ। ਕਹਿੰਦਾ ਉਹ ਆਉਂਦੀਆਂ ਸਿੱਧਾ ਮੇਰੇ ਗਲ ਪੈ ਗਈਆਂ, ਵੀ ਇਹਦਾ ਮਤਲਬ ਇਹ ਸੀਗਾ ਵੀ ਉਹਨਾਂ ਨੇ ਸਾਰਾ ਕੁਝ ਪਲਾਨ ਬਣਾਇਆ ਹੋਇਆ ਸੀਗਾ, ਉਹਨਾਂ ਨੇ ਬੱਚਾ ਰੋਡ ਤੇ ਖਿਲਾਰਿਆ ਹੋਇਆ ਸੀਗਾ, ਉਹ ਸਾਹਮਣੇ ਕਿਤੇ ਬੈਠੇ ਸੀ ਗੱਡੀ ਦੇ ਵਿੱਚ, ਵੀ ਜਿਵੇਂ ਕਿਸੇ ਗੱਡੀ ਤੇ ਸਾਡਾ ਬੱਚਾ ਚੜੂਗਾ ਉਵੇਂ ਹੀ ਉਹ ਬੰਦੇ ਪਿੱਛਾ ਕਰਨ ਲੱਗ ਜਾਂਦੇ ਆ। ਗਾਂਹ ਜਾ ਕੇ ਬੱਚਾ ਬੇਹੋਸ਼ ਹੋ ਜਾਂਦਾ, ਕੋਈ ਰੁਮਾਲ ਤੇ ਉਹਨੇ ਇਹੋ ਜਿਹੀ ਚੀਜ਼ ਲਾਈ ਹੁੰਦੀ ਹੈ ਜਾਂ ਕੋਈ ਉਹਦੇ ਕੋਲ ਸੁੰਘਣ ਵਾਲੀ ਚੀਜ਼ ਹੋਊ ਜਾਂ ਖਾਣ ਵਾਲੀ ਹੋਊ, ਕਹਿੰਦਾ ਰੱਬ ਜਾਣੇ। ਕਹਿੰਦਾ ਬੱਚਾ ਬੇਹੋਸ਼ ਹੋ ਜਾਂਦਾ, ਉਸ ਤੋਂ ਬਾਅਦ ਉਹ ਬੰਦੇ ਰੌਲਾ ਪਾ ਕੇ ਤੇ ਲਿਫਟ ਦੇਣ ਵਾਲੇ ਤੋਂ ਪੈਸੇ ਲੈ ਲੈਂਦੇ ਆ। ਕਹਿੰਦਾ ਉਹ ਗੱਲਾਂ ਮੈਨੂੰ ਬਾਅਦ ਜਦੋਂ ਮੈਂ ਦਿਮਾਗ ਨਾਲ ਸੋਚੀਆਂ ਵੀ ਮੇਰੇ ਨਾਲ ਆਹ ਕਹਾਣੀ ਹੋਈ ਆ, ਤੇ ਕਹਿੰਦਾ ਉਹ ਹੋਈ ਵੀ ਐਵੇਂ ਸੀ। ਜਿਹੜੇ ਕਹਿੰਦਾ ਦੋ ਬੰਦੇ ਉਹਦੇ ਨਾਲ ਪੱਗਾਂ ਵਾਲੇ ਆਏ ਸੀ ਬਾਅਦ ਚ ਨਿਕਲ ਕੇ ਬੰਦਿਆਂ ਦੇ ਵਿੱਚੋਂ, ਕਹਿੰਦਾ ਉਹ ਬੰਦੇ ਵੀ ਉਹਨਾਂ ਦੇ ਆਪ ਦੇ ਸੀ, ਕਹਿੰਦਾ ਬਾਈ ਜਿਹੜੇ ਰਾਜੀਨਾਮਾ ਕਰਾਉਂਦੇ ਸੀਗੇ, ਕਿਉਂਕਿ ਕਹਿੰਦਾ ਇੰਨੇ ਬੰਦਿਆਂ ਚੋਂ ਹੋਰ ਬੰਦੇ ਕਿਉਂ ਨਾ ਸਾਹਮਣੇ ਆਏ, ਹੋਰ ਕਿਉਂ ਨਾ ਬੰਦਾ ਬੋਲਿਆ, ਸਿਰਫ ਉਹ ਦੋ ਬੰਦੇ ਸੀਗੇ ਜਿਹੜੇ ਕਹਿੰਦਾ ਭੀੜ ਚੋਂ ਅਚਾਨਕ ਆਉਂਦੇ ਆ, ਆ ਕੇ ਬਾਹੋਂ ਫੜ ਕੇ ਮੈਨੂੰ ਸਾਈਡ ਤੇ ਲੈ ਜਾਂਦੇ ਆ ਤੇ ਮੇਰਾ ਰਾਜੀਨਾਮਾ ਕਰਾ ਕੇ ਮੈਥੋਂ 45,000 ਰੁਪਏ ਦਵਾ ਕੇ ਤੇ ਮੈਨੂੰ ਕਹਿੰਦੇ ਤੂੰ ਭੱਜ ਜਾ। ਕਹਿੰਦਾ ਇਹ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ 45,000 ਰੁਪਈਆ ਸੀ ਉਹ ਬੰਦੇ ਨੇ ਆਪ ਦੇ ਨੰਬਰ ਤੇ ਗੂਗਲ ਪੇ ਨਹੀਂ ਕਰਾਇਆ, ਕਿਉਂਕਿ ਉਹਨਾਂ ਨੂੰ ਐਂ ਸੀਗਾ ਵੀ ਜੇ ਅਸੀਂ ਆਪ ਦੇ ਨੰਬਰ ਤੇ ਗੂਗਲ ਪੇ ਕਰਾ ਲਿਆ, ਇਸ ਬੰਦੇ ਨੇ ਥਾਣੇ ਜਾ ਕੇ ਕੰਪਲੇਂਟ ਕਰਤੀ, ਜੇ ਸਾਡੇ ਨੰਬਰ ਦੀ ਮੰਨੋ ਇਨਕੁਆਇਰੀ ਹੋ ਗਈ ਅਸੀਂ ਫੜੇ ਜਾਵਾਂਗੇ। ਬੰਦਿਆਂ ਦਾ ਦਿਮਾਗ ਦੇਖੋ ਵੀ ਬੰਦਿਆਂ ਨੇ ਆਪ ਦੇ ਨੰਬਰ ਤੇ ਗੂਗਲ ਪੇ ਵੀ ਨਹੀਂ ਕਰਾਇਆ, ਉਹ ਵੀ ਭੀੜ ਚੋਂ ਕਿਸੇ ਬੰਦੇ ਦੇ ਨੰਬਰ ਤੇ ਗੂਗਲ ਪੇ ਕਰਾਤਾ ਤੇ ਕਹਿੰਦਾ ਚਲੋ ਜੀ ਉਹ ਬੰਦੇ ਨੇ ਪੇਮੈਂਟ ਕਢਾ ਕੇ ਦੇ ਦਿੱਤੀ। ਕਹਿੰਦਾ ਬਾਅਦ ਚ ਮੈਂ ਜਿਹੜੇ ਨੰਬਰ ਤੇ ਗੂਗਲ ਪੇ ਕੀਤਾ ਸੀਗਾ ਮੈਂ ਉਸ ਬੰਦੇ ਨੂੰ ਫੋਨ ਲਾਇਆ, ਉਹ ਕਹਿੰਦਾ ਭਰਾਵਾ ਥੋੜ੍ਹਾ ਜਿਹਾ ਗਾਂਹ ਜਾ ਕੇ ਮੇਰੇ ਰਿਸ਼ਤੇਦਾਰ ਦਾ ਪੰਪ ਸੀਗਾ, ਕਹਿੰਦਾ ਮੈਂ ਪੰਪ ਤੇ ਜਾ ਕੇ ਤੇ ਉਹਨਾਂ ਨੂੰ 45,000 ਰੁਪਏ ਦੇ ਦਿੱਤਾ ਸੀਗਾ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਤੇਰੀ ਕੋਈ ਜਾਣ ਪਛਾਣ, ਤੂੰ ਉਹਨਾਂ ਬੰਦੇ ਨੂੰ ਜਾਣਦਾ? ਉਹ ਕਹਿੰਦਾ ਭਰਾਵਾ ਮੈਂ ਤਾਂ ਕੋਈ ਜਾਣਦਾ ਨਹੀਂ, ਮੈਂ ਤਾਂ ਸਿਰਫ ਤੇਰੇ ਫਾਇਦੇ ਲਈ ਗੂਗਲ ਪੇ ਕਰਾਇਆ ਸੀ, ਚੱਲ ਤੇਰਾ ਖਹਿੜਾ ਛੁੱਟ ਜੇ। ਕਹਿੰਦਾ ਬਾਅਦ ਚ ਮੈਨੂੰ ਉਸ ਬੰਦੇ ਨੇ ਵੀ ਗੱਲ ਦੱਸੀ ਜਿਹਨੇ ਪੇਮੈਂਟ ਉਹਨਾਂ ਨੂੰ ਲੈ ਕੇ ਦਿੱਤੀ ਕੈਸ਼ ਵੀ, ਜਿਹੜਾ ਜਵਾਕ ਸੀਗਾ ਉਹ ਤੇਰੇ ਜਾਣ ਤੋਂ ਬਾਅਦ ਬਿਲਕੁਲ ਠੀਕ ਹੋ ਗਿਆ ਸੀਗਾ, ਉਹ ਵਧੀਆ ਬੁੜੀਆਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ ਸੀਗਾ। ਜਿਹੜੀਆਂ ਉਹ ਬੁੜੀਆਂ ਸੀ, ਜਿਹੜੇ ਉਹ ਬੰਦੇ ਸੀ ਆਪਸ ਦੇ ਵਿੱਚ ਬਾਅਦ ਚੋਂ ਬਹੁਤ ਵਧੀਆ ਤਰੀਕੇ ਨਾਲ ਗੱਲਾਂ ਬਾਤਾਂ ਕਰਦੇ ਪਏ ਸੀਗੇ। ਆਹ ਬੰਦੇ ਨਾਲ ਠੱਗੀ ਹੋਈ ਕਿ ਬੰਦੇ ਨੇ ਪਹਿਲਾਂ ਜਵਾਕ ਨੂੰ ਲਿਫਟ ਦਿੱਤੀ, ਮੁੜ ਕੇ ਜਵਾਕ ਗੱਡੀ 'ਚ ਬੇਹੋਸ਼ ਹੋ ਗਿਆ, ਉਸ ਤੋਂ ਬਾਅਦ ਪਿੱਛੋਂ ਆ ਕੇ ਉਹਨਾਂ ਨੇ ਰੌਲਾ ਪਾ ਲਿਆ ਵੀ ਸਾਡੇ ਜਵਾਕ ਨੂੰ ਕਿਡਨੈਪ ਕਰਤਾ, ਸਾਡੇ ਜਵਾਕ ਨੂੰ ਤੂੰ ਭਜਾ ਕੇ ਲੈ ਚੱਲਿਆ ਸੀਗਾ। ਤੇ ਕਹਿੰਦਾ ਉਸ ਤੋਂ ਬਾਅਦ ਭਰਾਵਾ 45,000 ਰੁਪਈਆ ਭਰ ਕੇ ਤੇ ਆਪਦੀ ਜਾਨ ਬਚਾਈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਕੱਲ੍ਹ ਬਈ ਲੋਕਾਂ ਨੇ ਠੱਗੀਆਂ ਮਾਰਨ ਦੇ ਨਵੇਂ-ਨਵੇਂ ਤਰੀਕੇ ਲੱਭੇ ਹੋਏ ਆ। ਕਿਉਂਕਿ ਤੁਹਾਨੂੰ ਵੀ ਪਤਾ ਕਿ ਛੋਟੇ ਬੱਚੇ ਨੂੰ ਦੇਖ ਕੇ ਬੰਦਾ ਸੋਚ ਲੈਂਦਾ ਕਿ ਜਵਾਕ ਗਰਮੀ 'ਚ ਖੜਾ, ਆਪਾਂ ਲਿਫਟ ਦੇ ਦਈਏ। ਪੰਜੇ ਉਂਗਲਾਂ ਬਈ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਇਹੋ ਜਿਹੇ ਘਟੀਆ ਲੋਕਾਂ ਕਰਕੇ ਜਿਹੜੇ ਸੱਚੀ ਲੋੜਵੰਦ ਬੱਚੇ ਹੁੰਦੇ ਆ, ਕੋਈ ਸੱਚੀ ਲੋੜਵੰਦ ਬੰਦਾ ਖੜਿਆ ਹੁੰਦਾ ਰੋਡ ਤੇ, ਬੰਦਾ ਉਹਦੀ ਹੈਲਪ ਕਰਨ ਤੋਂ ਵੀ ਡਰਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।